ਕੇਂਦਰ ਦੀ ਸਰਕਾਰ ਵੱਲੋਂ ਕਿਸਾਨਾਂ ਤੇ ਥੋਪੇ ਤਿੰਨ ਕਾਲੇ ਕਾਨੂੰਨਾਂ ਦੇ ਚੱਲਦੇ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਵਿਖੇ ਲਗਾਏ ਧਰਨੇ ਦੌਰਾਨ ਸਾਈਕਲ ਯਾਤਰਾ ਕਰ ਧਰਨੇ ਵਿੱਚ ਦੋ ਵਾਰ ਹਿੱਸਾ ਬਣੇ ਪੈਂਹਠ ਸਾਲਾ ਮੰਗਲ ਸਿੰਘ ਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਜੇਕਰ ਕਿਸਾਨਾਂ ਦੀ ਜਿੱਤ ਹੁੰਦੀ ਹੈ ਤਾਂ ਉਹ ਸਾਈਕਲ ਯਾਤਰਾ ਕਰਦੇ ਹੋਏ ਸ੍ਰੀ ਹਜੂਰ ਸਾਹਿਬ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਆਉਣਗੇ। ਕਿਸਾਨਾਂ ਦੀ ਹੋਈ ਜਿੱਤ ਦੇ ਚੱਲਦੇ ਮੰਗਲ ਸਿੰਘ ਆਪਣੇ ਉਸ ਕੌਲ ਨੂੰ ਪੂਰਾ ਕਰਨ ਲਈ ਪੰਦਰਾਂ ਮਾਰਚ ਨੂੰ ਗੁਰਦੁਆਰਾ ਸਾਂਝੀ ਗੁਰਬਾਣੀ ਹਾਊਸਿੰਗ ਬੋਰਡ ਕਲੋਨੀ ਰਣਜੀਤ ਐਵਨਿਊ ਤੋਂ ਸਾਈਕਲ ਯਾਤਰਾ ਆਰੰਭ ਕੀਤੀ। ਇੱਕ ਅਪ੍ਰੈਲ ਨੂੰ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਨਤਮਸਤਕ ਹੋਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੰਗਲ ਸਿੰਘ ਨੇ ਕਿਹਾ ਕਿ ਦਿੱਲੀ ਕਿਸਾਨ ਮੋਰਚੇ ਦੌਰਾਨ ਉਹਨਾਂ ਪ੍ਰਣ ਕੀਤਾ ਸੀ ਕਿ ਉਹ ਜੇਕਰ ਕਿਸਾਨਾਂ ਦੀ ਜਿੱਤ ਹੁੰਦੀ ਹੈ ਤਾਂ ਉਹ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਸਾਈਕਲ ਯਾਤਰਾ ਕਰਦੇ ਹੋਏ ਸੱਚਖੰਡ ਸ੍ਰੀ ਹਜੂਰ ਸਾਹਿਬ ਨਤਮਸਤਕ ਹੋਣਗੇ ਤੇ ਅੱਜ ਉਹ ਗੁਰੂ ਸਾਹਿਬ ਨਾਲ ਕੀਤਾ ਕੌਲ ਨਿਭਾ ਅਠੱਤੀ ਦਿਨਾਂ ਬਾਅਦ ਵਾਪਸ ਪਰਤੇ ਹਨ। ਉਹਨਾਂ ਅੱਗੇ ਗੱਲ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਕਈ ਵਾਰ ਪੰਜਾਬ ਵਿੱਚ ਵਹਿ ਰਹੇ ਨਸ਼ੇ ਦੇ ਛੇਵੇਂ ਦਰਿਆ ਦੇ ਖਿਲਾਫ ਸਾਈਕਲ ਯਾਤਰਾ ਕਰਕੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਹੋਕਾ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਅੱਗੇ ਵੀ ਅਜਿਹੇ ਉਪਰਾਲੇ ਕਰਦੇ ਰਹਿਣਗੇ। ਇਸ ਮੌਕੇ ਗੁਰਦੁਆਰਾ ਸੰਗਤ ਸਾਹਿਬ ਰਣਜੀਤ ਵਿਹਾਰ ਲੋਹਾਰਕਾ ਰੋਡ ਪਹੁੰਚਣ ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਕੈਪਟਨ ਅਜੀਤ ਸਿੰਘ ਅਤੇ ਜਨਰਲ ਸਕੱਤਰ ਨਿਰਮਲ ਸਿੰਘ ਆਨੰਦ ਵੱਲੋਂ ਉਹਨਾਂ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਆਨੰਦ ਨੇ ਕਿਹਾ ਕਿ ਬਜ਼ੁਰਗ ਅਵਸਥਾ ਵਿੱਚ ਜਿੱਥੇ ਲੋਕ ਡੰਡੇ ਦਾ ਸਹਾਰਾ ਲੈ ਕੇ ਚੱਲਦੇ ਹਨ, ਉੱਥੇ ਹੀ ਪੈਂਹਠ ਸਾਲਾ ਮੰਗਲ ਸਿੰਘ ਨੇ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਸਾਈਕਲ ਯਾਤਰਾ ਕਰਦੇ ਹੋਏ ਨਸ਼ਿਆਂ ਖਿਲਾਫ ਪ੍ਰਚਾਰ ਕਰਕੇ ਇੱਕ ਨਵਾਂ ਇਤਿਹਾਸ ਰਚਿਆ ਹੈ।
ਇਹ ਪੰਦਰਾਂ ਮਾਰਚ ਤੋਂ ਸ਼ੁਰੂ ਕੀਤੀ ਸੀ ਜੀ। ਆਪਣਾ ਹਾਊਸਿੰਗ ਬੋਰਡ ਕਲੋਨੀ ਸਰਬ ਸਾਂਝੀ ਗੁਰਬਾ ਗੁਰਬਾਣੀ ਗੁਰਦੁਆਰਾ ਸਾਹਿਬ ਹੈ ਜੀ ਰਣਜੀਤ ਐਵਨਿਊ 'ਚ, ਉੱਥੋਂ ਸ਼ੁਰੂ ਕੀਤੀ ਸੀ ਪੰਦਰਾਂ ਮਾਰਚ ਨੂੰ ਜੀ, ਤੇ ਅੱਜ ਉੱਥੇ ਹੀ ਜਾ ਕੇ ਸਮਾਪਤ ਕੀਤੀ ਹੈ ਜੀ।
ਤੇ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ, ਕਿਉਂਕਿ ਉਹ ਗੁਰਦੁਆਰਾ ਸਾਹਿਬ ਦਾ ਮੈਂ ਮੁੱਖ ਸੇਵਾਦਾਰ ਹਾਂ ਜੀ, ਤੇ ਉੱਥੋਂ ਹੀ ਸਾਰੀ ਸੰਗਤ ਦਾ ਜ਼ਿਆਦਾ ਉਪਰਾਲਾ ਸੀ। ਇੱਥੇ ਦਾ ਮੈਂ ਰਹਿ ਵਸਨੀਕ ਹਾਂ ਲੁਹਾਰਕਾ ਰੋਡ ਦਾ, ਇਹਨਾਂ ਦੇ ਕਲੋਨੀ 'ਚ। ਇਸ ਸੰਗਤ ਨਾਲ ਵੀ ਜਿਹੜੀ ਮੇਰੀ ਬੜੀ ਨੇੜਤਾ ਸੀ। ਇਸ ਕਰਕੇ ਹਜੂਰ ਸਾਹਿਬ ਜਿਹੜੇ ਗਏ ਸੀ ਸਾਈਕਲ ਯਾਤਰਾ ਪੰਦਰਾਂ ਮਾਰਚ ਤੋਂ ਸ਼ੁਰੂ ਕਰਕੇ ਤੇ ਵੀਹ ਅਪ੍ਰੈਲ ਤੋਂ ਅੱਜ ਸਮਾਪਤੀ ਕੀਤੀ ਹੈ ਜੀ। ਮਕਸਦ ਤੇ ਮੇਨ ਤੇ ਜਿਹੜਾ ਤੁਹਾਨੂੰ ਦੱਸਦੇ ਹਾਂ ਵੀ ਉਹ ਲਿਖਿਆ ਵੀ ਹੈਗਾ ਵੀ ਸਰਬੱਤ ਦੇ ਭਲੇ ਵਾਸਤੇ। ਦੂਸਰੀ ਗੱਲ ਸੀ ਕਿਸਾਨ ਮੋਰਚੇ ਦੀ ਜਿਹੜੀ ਪਿੱਛੇ ਤੇ ਦਿੱਲੀ ਲੱਗਾ ਸੀ, ਉਹਦੀ ਜਿੱਤ ਦਾ ਸ਼ੁਕਰਾਨਾ ਕਰਨ ਵਾਸਤੇ, ਕਿਉਂ ਮੈਂ ਕਿਸਾਨ ਮੋਰਚੇ ਦੇ ਵਿੱਚ ਜਾਂਦਾ ਰਿਹਾ, ਸਾਈਕਲ 'ਤੇ ਜਾਂਦਾ ਰਿਹਾ ਇੱਥੇ ਦੋ ਤਿੰਨ ਵਾਰ। ਤੇ ਉੱਥੇ ਮੈਂ ਜਿਹੜਾ ਸੀ ਉਹ ਸਟੇਜ 'ਤੇ ਮੈਂ ਪ੍ਰੋਮਿਸ ਕੀਤਾ ਸੀ, ਬੋਲਿਆ ਸੀ ਕਿ ਜੇ ਜਿੱਤ ਦੀ ਸਾਡੀ ਕਿਸਾਨਾਂ ਦੀ ਜਿੱਤ ਹੋਈ, ਕਾਲੇ ਕਾਨੂੰਨ ਰੱਦ ਹੋਏ, ਇਹ ਜਿਹੜੀ ਸਾਡੀ ਜਿੱਤ ਸਰਕਾਰ ਨੂੰ ਅਸੀਂ ਜੇ ਇਹਨੂੰ ਇਹ ਇਹ ਗੱਲਾਂ ਮਨਾ ਲਈਆਂ ਤੇ ਅਸੀਂ ਜਿਹੜਾ ਮੈਂ ਹਜੂਰ ਸਾਹਿਬ ਸਾਈਕਲ 'ਤੇ ਸ਼ੁਕਰਾਨਾ ਕਰਨ ਜਾਊਂਗਾ। ਉਹ ਦੋ ਸਾਲ ਦੇ ਵਿੱਚ ਮੈਨੂੰ ਫਿਰ ਇੱਥੇ ਨੌਕਰੀ ਮਿਲ ਗਈ ਥੋੜ੍ਹੀ ਜਿਹੀ, ਅਤੇ ਉਹ ਕੁਛ ਰੁਝੇਵੇਂ ਹੋ ਗਏ, ਨਹੀਂ ਜਾਇਆ ਗਿਆ। ਅਤੇ ਹੁਣ ਮੈਂ ਫਰੀ ਸਾਂ ਅਤੇ ਹੁਣ ਮੈਂ ਜਾ ਕੇ ਉਹ ਆਪਣਾ ਫਰਜ਼ ਪੂਰਾ ਕੀਤਾ ਜੀ। ਕੋਈ ਔਕੜ ਨਹੀਂ ਆਈ ਜੀ ਕੋਈ ਕਿਸੇ ਕਿਸਮ ਦੀ। ਵੈਸੇ ਤਾਂ ਸਰੀਰ ਨੂੰ ਤਾਂ ਥਕਾਵਟ ਤਾਂ ਬਹੁਤ ਆਈ ਆ, ਪਰ ਔਕੜ ਕੋਈ ਨਹੀਂ। ਬੜਾ ਸਹਿਯੋਗ ਹਰ ਇੱਕ ਬੰਦੇ ਦਾ ਮਿਲਦਾ ਰਿਹਾ। ਲੋਕੀ ਬੁਲਾ ਬੁਲਾ ਕੇ ਚਾਵਾਂ, ਰੋਟੀਆਂ, ਮਿਨਰਲ ਵਾਟਰ ਤੱਕ ਦੇ ਰਸਤੇ ਵਿੱਚ ਦੇ ਕੇ ਜਾਂਦੇ ਰਹੇ ਆ। ਬੜੀ ਇੱਜ਼ਤ ਮਾਣ ਕਰਦੇ ਆ ਉਹਨਾਂ ਨੂੰ। ਦੂਜੀ ਗੱਲ, ਪਹਿਲੀ ਗੱਲ ਤਾਂ ਇਹ ਸੀ ਵੀ ਯਾਤਰਾ 'ਤੇ ਜਾ ਰਿਹਾ, ਦੂਜਾ ਉਹਨਾਂ ਨੂੰ ਇਹ ਇਫੈਕਟ ਸੀ ਮੇਰੇ ਮੁਤਾਬਕ ਕਿ ਇੱਕ ਬਜ਼ੁਰਗ ਬੰਦਾ ਜਿਹੜਾ ਉਹ ਇੰਨੀ ਦੂਰ ਜਾ ਰਿਹਾ। ਉਹ ਵੀ ਉਹ ਹਰ ਬੰਦਾ ਪੁੱਛਦਾ ਵੀ ਕਿੰਨੀ ਉਮਰ ਆ, ਕਿੰਨੇ ਤੁਸੀਂ ਇੰਨਾ ਵੱਡਾ ਜਿਹੜਾ ਲੰਮਾ ਸਫ਼ਰ ਕਿੱਦਾਂ, ਇਹ ਕੀ ਸੋਚ ਕੇ। ਉਹ ਫਿਰ ਦੱਸਦਾ ਹੁੰਦਾ ਸੀ ਮੈਂ ਉਹਨਾਂ ਨੂੰ ਕਿ ਮੈਨੂੰ ਸਾਈਕਲ ਚਲਾਉਣ ਦੀ ਜਿਹੜੀ ਆ ਮੇਰੀ ਹੌਬੀ ਆ, ਮੈਂ ਉੱਥੇ ਵੀ ਸਾਈਕਲ ਹੀ ਚਲਾਉਂਦਾ, ਮੈਂ ਇੱਥੇ ਵੀ ਸੌ ਪੰਜਾਹ ਕਿਲੋਮੀਟਰ ਚਲਾਉਂਦਾ, ਇਸ ਕਰਕੇ ਮੈਨੂੰ ਜਿਹੜੀ ਕੋਈ ਪ੍ਰੋਬਲਮ ਨਹੀਂ ਆਈ। ਅਤੇ ਮੈਂ ਉਹ ਇਹ ਯਾਤਰਾ ਜਿਹੜੀ ਹੈ ਇਹ ਕਰਕੇ ਜਿਹੜੀ ਹੈ ਤੁਹਾਨੂੰ ਦੱਸਿਆ ਵੀ ਇੱਕ ਤੀਜਾ ਨ ਜਿਹੜੀ ਮਕਸਦ ਸੀ ਨਸ਼ੇ ਬਾਰੇ ਜਿਹੜਾ ਪੰਜਾਬ 'ਚ, ਉਹ ਪਿੱਛੋਂ ਤੋਂ ਮੈਂ ਚੌਦਾਂ ਦੋ ਹਜ਼ਾਰ ਚੌਦਾਂ ਤੋਂ ਹੀ ਮੈਂ ਇਹਦੇ ਵਿੱਚ ਵੀ ਇਨਵੋਲਵ ਹੈਗਾ, ਕਰਦਾ ਰਿਹਾ ਇਹਦਾ ਇਹ ਵਿਰੋਧ। ਸਾਈਕਲ ਯਾਤਰਾ ਵੀ ਇਕੱਲਾ ਹੀ ਕੱਢਦਾ ਰਿਹਾ, ਪੈਂਪਲੇਟ ਵੰਡਦਾ ਰਿਹਾ, ਅਤੇ ਇਸ ਕਰਕੇ ਉਹ ਵੀ ਵਿੱਚ ਮੈਂ ਤੀਜਾ ਮੇਰਾ ਮੋਟੋ ਹੈਗਾ ਸੀ, ਇਹ 'ਚ ਹੈਗਾ ਸੀ ਪਰਪਜ਼ ਵੀ ਵੀ ਇਹ ਜਿਹੜੀ ਆ ਇਹ ਇੱਕ ਸਰਬੱਤ ਦਾ ਭਲਾ, ਕਿਸਾਨ ਮੋਰਚੇ ਦੀ ਜਿੱਤ, ਅਤੇ ਤੀਜਾ ਜਿਹੜਾ ਵੀ ਸੇਵ ਪੰਜਾਬ ਫਰੋਮ ਡਰੱਗ, ਇਹ ਚੀਜ਼ਾਂ ਨੂੰ ਲੈ ਕੇ ਜਿਹੜਾ ਮਨ 'ਚ ਹੈਗਾ ਸੀ ਚੱਲਿਆ ਸੀ। ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ, ਜੋ ਇਹ ਵਧੀਆ ਜੀ, ਮੈਂ ਇਹ ਉਪਰਾਲਾ ਕੀਤਾ, ਹੋਰ ਵੀ ਕੋਈ ਇਸ ਚੀਜ਼ ਬਾਰੇ ਸੋਚੇਗਾ, ਇਹ ਚੀਜ਼ ਜਿਹੜੀ ਆ ਕੁਛ ਲੋਕਾਂ 'ਚ ਮੈਸੇਜ ਚੰਗਾ ਜਾਊਗਾ, ਕਿਉਂਕਿ ਇਹ ਚੀਜ਼ ਜਿਹੜੀ ਆ ਇੱਕ ਤਾਂ ਰੱਬ ਦਾ ਨਾਂ ਆ, ਦੂਜਾ ਲੋਕ ਭਲਾਈ ਜਿਹੜੀ ਗੱਲ ਸੀ ਉਹ ਵੀ ਸੋਚੀ ਸੀ।
ਕਿ ਮੈਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ।
ਦੋਵੇਂ ਗੱਲਾਂ ਕਰਕੇ ਆਪਣਾ ਮੈਂ ਆਪਣੇ ਆਪ ਨੂੰ ਵੈਸੇ ਠੀਕ ਸਮਝਦਾ। ਭਾਈਚਾਰੇ ਨੇ ਵੀ ਇੱਥੇ ਵੀ ਮੇਰੀ ਜਿਹੜੀ ਆ ਹੁਣ ਲੁਹਾਰਕਾ ਰੋਡ 'ਤੇ ਜਾਂ ਪਿੱਛੇ ਜਿੱਥੇ ਹਾਊਸਿੰਗ ਬੋਰਡ 'ਚ ਬੜਾ ਜੀ ਇਹ ਦੂਜਾ ਬਹੁਤ ਇੱਜ਼ਤ ਮਾਣ ਦਿੱਤੀ ਹੈ। ਇਹ ਰੱਬ ਦੇ ਘਰੋਂ ਵੀ ਜਿਹੜੀ ਇੱਜ਼ਤ ਮਾਣ ਤਾਂ ਹੀ ਮਿਲੂਗਾ ਜੇ ਇਹ ਸੰਸਾਰ 'ਚੋਂ ਮਿਲੇਗਾ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਤੇ ਸਾਰਿਆਂ ਨੂੰ ਕਰਨਾ ਚਾਹੀਦਾ ਉਪਰਾਲਾ ਲੋਕ ਭਲਾਈ ਵਾਸਤੇ, ਰੱਬ ਨੂੰ ਜਿਹੜਾ ਰੱਬ ਦੀਆਂ ਜਿਹੜੀਆਂ ਗੱਲਾਂ ਨੇ ਲੋਕਾਂ ਨੂੰ ਦੱਸਣ ਵਾਸਤੇ। ਹਾਂ, ਹੈ ਹੀ ਹੈ ਜੀ। ਹੁਣ ਮੇਰੀ ਲੜਕੀ ਆ, ਮੈਨੂੰ ਕਹਿ ਰਹੀ, ਇੱਥੇ ਸ਼ਾਇਦ ਆਈ ਸੀ, ਕਹਿੰਦੀ ਤੁਹਾਨੂੰ ਕੋਈ ਗਿਫਟ ਦੇਣਾ। ਮੈਂ ਕਿਹਾ ਵੀ ਇੱਕ ਮੈਨੂੰ ਬਾਲਟੀ ਦੇ ਕਰੰਬਾ ਦੇ ਦਿਓ, ਤੇ ਉਹ ਮੈਂ ਸ਼ਾਇਦ ਦਰਖਤਾਂ ਨੂੰ ਜਿਹੜਾ ਇਹ ਜਿੱਥੋਂ ਕਿਤੇ ਮਾੜਾ ਮੋਟਾ ਗੰਦ ਮਿਲਿਆ, ਉਹ ਉੱਥੇ ਪਾ ਕੇ ਉਹਦੀਆਂ ਜੜ੍ਹਾਂ 'ਚ ਪਾਣੀ ਪਾਇਆ ਕਰੂੰਗਾ। ਜਾਂ ਮੈਂ ਹੁਣ ਮਨ 'ਚ ਇੱਕ ਇੱਛਾ ਹੈਗੀ ਆ ਵੀ ਪਾਕਿਸਤਾਨ ਵੱਲ ਨੂੰ ਵੀ, ਨਨਕਾਣਾ ਸਾਹਿਬ ਜਾਂ ਪਾਕਿਸਤਾਨ ਵੱਲ ਨੂੰ ਜੇ ਯਾਤਰਾ ਮਹਾਰਾਜ ਨੇ ਬਖਸ਼ਿਸ਼ ਕੀਤੀ, ਉਹ ਵੀ ਇੱਕ ਇੱਛਾ ਹੈਗੀ ਮਨ 'ਚ ਕਿ ਉੱਧਰ ਨੂੰ ਵੀ ਜਾਇਆ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਫਤਿਹ। ਇਹ ਸਰਦਾਰ ਮੰਗਲ ਸਿੰਘ ਜੀ ਦਾ ਮੈਂ ਬਹੁਤ ਕਾਇਲ ਹੂੰ, ਕਿਉਂਕਿ ਇਹਨਾਂ ਨੇ ਬੜੀ ਹਿੰਮਤ ਜਮ ਵੇਖੀ ਆ, ਜਿਨ੍ਹਾਂ ਦੇ ਨਾਲ ਮੁਸ਼ਕਲਾਂ ਵੀ ਆਈਆਂ ਰਸਤੇ ਦੇ ਵਿੱਚ, ਤੇ ਇਹਨਾਂ ਨੇ ਬਹੁਤ ਚੰਗਾ ਉਪਰਾਲਾ ਕੀਤਾ ਲੋਕ ਭਲਾਈ ਵਾਸਤੇ। ਨਾਲੇ ਲੋਕ ਅੱਜ ਕੱਲ੍ਹ ਪੈਦਲ ਚੱਲਣੋਂ ਹਟ ਗਏ ਨੇ, ਤੇ ਲੋਕਾਂ ਨੂੰ ਸਾਈਕਲ ਚਲਾਉਣਾ ਚਾਹੀਦਾ ਔਰ ਪੈਦਲ ਚੱਲਣਾ ਚਾਹੀਦਾ, ਜਿਹਦੇ ਨਾਲ ਬਿਮਾਰੀਆਂ ਦਾ ਖਾਤਮਾ ਹੁੰਦਾ, ਨਸ਼ੇ ਵੀ ਖ- ਖਤਮ ਹੋ ਜਾਣਗੇ ਜੇ ਲੋਕ ਪੈਦਲ ਚੱ- ਚੱਲਣਗੇ। ਤੇ ਤੇ ਇਹ ਅ, ਸ- ਗੁਰਦੁਆਰਾ ਸੰਗਤ ਸਾਹਿਬ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਗਿਆ। ਮੈਂ ਬਹੁਤ ਖੁਸ਼ ਹਾਂ ਤੇ ਸਾਰਿਆਂ ਨੂੰ ਵਧਾਈਆਂ। ਮੈਂ ਸੰਦੇਸ਼ ਦੇਣਾ ਚਾਹੁੰਦਾ ਵੀ ਜਿੱਥੋਂ ਘਰਾਂ ਦੇ ਵਿੱਚ ਕੋਈ ਸਮਾਨ ਖਰੀਦਣਾ, ਉਹ ਸਾਈਕਲ ਤੇ ਜਾਓ, ਵੀ ਦੋ ਜਾਂ ਪੰਜ ਕਿਲੋਮੀਟਰ ਤੱਕ ਸਾਈਕਲ ਤੇ ਜਾਓ। ਜੇ ਉਦੋਂ ਵੱਧ ਆ, ਜੇ ਦਸ ਪੰਦਰਾਂ ਕਿਲੋਮੀਟਰ ਜਾਣਾ ਤੇ ਫਿਰ ਮੋਟਰਸਾਈਕਲ ਤੇ ਜਾਓ। ਉਦੋਂ ਬਾਅਦ ਆਪਣਾ ਗੱਡੀ ਗੁੱਡੀ ਲੈ ਜਾਓ ਜੇ ਜ਼ਿਆਦਾ ਜ਼ਿਆਦਾ ਟਾਈਮ ਲੱਗਣਾ। ਤੇ ਮੈਂ ਇਹਦੇ ਸੰਦੇਸ਼ ਇਹੋ ਜਾਣਾ ਕਿ ਲੋਕ ਪਹਿਲਾਂ ਕੁਰੂਕਸ਼ੇਤਰ ਤੱਕ ਪੈਦਲ ਚਲੇ ਜਾਂਦੇ ਹੁੰਦੇ ਸੀ। ਅਸੀਂ ਹੁਸ਼ਿਆਰਪੁਰ ਤੋਂ ਗਰਗੇੜ ਸੱਤਰ ਕਿਲੋਮੀਟਰ ਆ, ਤੇ ਉੱਥੋਂ ਤੱਕ ਅਸੀਂ ਪੈਦਲ ਚੱਲਦੇ ਸੀ। ਸ਼ਾਮ ਨੂੰ ਚਾਰ ਵਜੇ ਚੱਲਣਾ, ਸਵੇਰੇ ਸਵੇਰੇ ਉੱਥੇ ਪਹੁੰਚ ਜਾਣਾ ਚਾਰ ਵਜੇ। ਤੇ ਇਹ ਮਤਲਬ ਹੁਣ ਬਹੁਤ ਲੋਕ ਘੱਟ ਚੱਲਦੇ ਆ, ਤਾਂ ਹੀ ਬਿਮਾਰੀਆਂ ਨੂੰ ਗਿਫਟ, ਮਤਲਬ ਬਿਮਾਰੀਆਂ ਦੀ ਗਿਰਫਤ ਚ ਆਉਂਦੇ ਨੇ। ਸਾਦਾ ਖਾਣਾ ਖਾਇਆ ਕਰਨ, ਸੁੱਕੀ ਰੋਟੀ ਖਾਣ ਤੇ ਬਾਕੀ ਘੱਟ ਤੋਂ ਘੱਟ ਭੋਜਨ ਖਾਣ। ਜ਼ਿਆਦਾ ਭੋਜਨ ਸਰੀਰ ਵਾਸਤੇ ਨੁਕਸਾਨਦੇਹ ਆ। ਘੱਟ ਭੋਜਨ ਖਾਣਾ ਚਾਹੀਦਾ ਹੈ ਤੇ ਚ- ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਸਾਰਿਆਂ ਦੇ ਦਾ ਭਲਾਈ ਦੇ ਕੰਮ ਕਰਨੇ ਚਾਹੀਦੇ ਆ। ਸਾਰਿਆਂ ਨੂੰ ਆਪਣੇ ਨਾਲੋਂ ਉੱਚਾ ਹੀ ਦੇਖਣਾ ਚਾਹੀਦਾ, ਭਾਵੇਂ ਕਿੰਨਾ ਵੀ ਨੀਵਾਂ। ਇਹਨਾਂ ਗੱਲਾਂ ਬਾਤਾਂ ਦਾ ਮੈਂ ਇਹ ਲੁਹਾਰਕਾ ਰੋਡ ਦੀ ਸੰਗਤ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਆ ਕਿ ਇਹਨਾਂ ਨੇ ਸਾਡੇ ਗੁਰਦੁਆਰੇ 'ਚ ਆਣ ਕੇ ਦਰਸ਼ਨ ਦਿੱਤੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਚਰਨ ਚਲੋ ਚਰਨ ਚਲੋ ਚਲੋ ਮਾਰਗ ਗੋਬਿੰਦ। ਗੁਰੂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਹੇਮਕੁੰਟ ਵਾਸੀ, ਅਨੰਦਪੁਰ ਸਾਹਿਬ ਕੇਸਗੜ੍ਹ ਧਰਤੀ ਤੇ ਅੰਮ੍ਰਿਤ ਦੀ ਦਾਤ ਦੇਣ ਵਾਲੇ ਸਰਬੰਸਦਾਨੀ ਦਸਮ ਪਿਤਾ ਜੋ ਕਿ ਆਪਣੇ ਜੀਵਨ ਦੇ ਅੰਤਲੇ ਸਮੇਂ ਦੇ ਵਿੱਚ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਵਿਖੇ ਉਹਨਾਂ ਨੇ ਬਵੰਜਾ ਹੁਕਮ ਗੁਰਸਿੱਖਾਂ ਨੂੰ ਜਾਰੀ ਕੀਤੇ, ਜਿਸ ਦੇ ਵਿੱਚ ਇੱਕ ਹੁਕਮ ਇਹ ਵੀ ਹੈ ਵੀ ਗੁਰਸਿੱਖਾਂ ਨੂੰ ਗੁਰਧਾਮਾਂ ਦੀ ਯਾਤਰਾ ਕਰਨੀ ਚਾਹੀਦੀ ਹੈ। ਤੇ ਸਾਡੇ ਕੋਲ ਸਰਦਾਰ ਮੰਗਲ ਸਿੰਘ ਜੀ, ਪੁੱਤਰ ਸਰਦਾਰ ਅਮਰੀਕ ਸਿੰਘ ਜੀ, ਜੋ ਕਿ ਪਿੱਛੇ ਵਾਸੀ ਵਡਾਲਾ ਭੋਮਾ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ, ਪਹਿਲਾਂ ਜੋ ਕਿ ਸਰਕਾਰੀ ਜੌਬ ਦੇ ਵਿੱਚ ਸਨ, ਉਪਰੰਤ ਰਿਟਾਇਰ ਹੋਏ ਤੇ ਸ਼ੁਰੂ ਤੋਂ ਹੀ ਇਹਨਾਂ ਨੂੰ ਸਾਈਕਲ ਦੇ ਨਾਲ ਪਿਆਰ ਸੀ ਤੇ ਇਹਨਾਂ ਨੇ ਜੋ ਹੈ ਸਾਈਕਲ ਯਾਤਰਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਤਕਰੀਬਨ ਸੈਂਤੀ ਦਿਨਾਂ ਦੇ ਵਿੱਚ ਆਉਣ ਜਾਣ ਮੁਕੰਮਲ ਕੀਤੀ ਹੈ। ਤੇ ਇਹ ਸਾਈਕਲ ਯਾਤਰਾ ਇਹਨਾਂ ਨੇ ਜਦੋਂ ਕਿਸਾਨ ਮੋਰਚਾ ਦਿੱਲੀ ਦੀ ਬਰੂਹਾਂ ਤੇ ਲੱਗਾ ਸੀ ਤੇ ਉਦੋਂ ਦੋ ਵਾਰੀ ਉੱਥੇ ਗਏ ਤੇ ਉਦੋਂ ਇਹਨਾਂ ਨੇ ਸੰਕਲਪ ਲਿਆ ਸੀ ਵੀ ਜੇ ਜੇ ਮਹਾਰਾਜ ਜੀ ਆਪ ਜੀ ਕਿਸਾਨਾਂ ਦੀ ਝੋਲੀ ਦੇ ਵਿੱਚ ਜਿੱਤ ਪਾਉਂਦੇ ਹੋ ਤਾਂ ਆਪ ਜੀ ਦੀ ਕਿਰਪਾ ਸਦਕਾ ਦਾਸ ਜੋ ਹੈ ਮੰਗਲ ਸਿੰਘ, ਉਹ ਆਪ ਜੀ ਦੇ ਅਸਥਾਨ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਸਾਈਕਲ ਤੇ ਆ ਕਰਕੇ ਹਾਜ਼ਰੀ ਲਵਾਵੇਗਾ। ਤੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਕਿਸਾਨਾਂ ਦੀ ਜਿੱਤ ਹੋਈ, ਹੈਂਕੜਬਾਜ਼ ਸਰਕਾਰ ਨੂੰ ਝੁਕਣਾ ਪਿਆ ਅਤੇ ਕਿਸਾਨਾਂ ਦੇ ਜੋ ਹਨ ਉਹ ਮਸਲੇ ਕਾਫੀ ਹੱਦ ਤੱਕ ਕੁਝ ਹੱਲ ਵੀ ਹੋਏ, ਕੁਝ ਅਜੇ ਵੀ ਬਾਕੀ ਹਨ। ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ ਉਹਨਾਂ ਨੇ ਜੋ ਭਾਈ ਸਾਹਿਬ ਨੇ, ਸਰਦਾਰ ਮੰਗਲ ਸਿੰਘ ਜੀ ਨੇ, ਪੁੱਤਰ ਸਰਦਾਰ ਅਮਰੀਕ ਸਿੰਘ ਜੀ ਨੇ ਜੋ ਸੰਕਲਪ ਲਿਆ ਸੀ, ਉਹ ਸੰਕਲਪ ਉਹਨਾਂ ਨੇ ਸੈਂਤੀ ਅਠੱਤੀ ਦਿਨਾਂ ਦੀ ਯਾਤਰਾ ਕਰਕੇ ਅੰਮ੍ਰਿਤਸਰ ਸਾਹਿਬ ਤੋਂ ਜਦੋਂ ਹਜੂਰ ਸਾਹਿਬ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹੋਏ ਵੱਖ-ਵੱਖ ਮੰਦਰਾਂ, ਵੱਖ-ਵੱਖ ਨਦੀਆਂ, ਝੀਲਾਂ, ਦਰਿਆਵਾਂ, ਜੰਗਲਾਂ, ਬੇਲਿਆਂ ਦੇ ਵਿੱਚੋਂ ਹੁੰਦੇ ਹੋਏ ਇਹ ਹਜੂਰ ਸਾਹਿਬ ਦੀ ਪਵਿੱਤਰ ਧਰਤੀ 'ਤੇ ਪਹੁੰਚਦੇ ਨੇ। ਉੱਥੋਂ ਨਤਮਸਤਕ ਹੁੰਦੇ ਹੋਏ ਬਾਬਾ ਨਾਮਦੇਵ ਜੀ ਦੀ ਧਰਤੀ 'ਤੇ ਉੱਥੇ ਜਿੱਥੇ ਉਹਨਾਂ ਨੇ ਜੋ ਦੇਹਰਾ ਫੇਰਿਆ ਸੀ ਉਹਦੇ ਵੀ ਦਰਸ਼ਨ ਕੀਤੇ, ਹੋਰ ਅਨੇਕਾਂ ਗੁਰਧਾਮਾਂ ਦੇ, ਗੁਰਸਥਾਨਾਂ ਦੇ ਇਹਨਾਂ ਨੇ ਦਰਸ਼ਨ ਕੀਤੇ ਤੇ ਯਾਤਰਾ ਕਰਕੇ ਵਾਪਸ ਆਏ। ਤੇ ਜਦੋਂ ਇਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਮੇਰੇ ਮਨ ਦੀ ਜੋ ਖਾਹਿਸ਼ ਹੈ, ਜੋ ਮੈਂ ਸੰਕਲਪ ਲਿਆ ਹੈ, ਯਾਤਰਾ ਜਾਣਾ ਹੈ ਸਾਈਕਲ ਦੀ, ਤੇ ਕਈਆਂ ਨੂੰ ਤਾਂ ਵਿਸ਼ਵਾਸ ਵੀ ਨਹੀਂ ਸੀ ਹੁੰਦਾ ਕਿ ਤਕਰੀਬਨ ਪੈਂਹਠ ਛਿਆਹਠ ਸਾਲ ਦੀ ਉਮਰ, ਇਸ ਉਮਰ ਦੇ ਤਕਾਜ਼ੇ ਨੂੰ ਧਿਆਨ 'ਚ ਰੱਖਦੇ ਹੋਏ ਜੇਕਰ ਇਹ ਵੇਖੀਏ ਤਾਂ ਇਹ ਯਾਤਰਾ ਇਹਨਾਂ ਲਈ ਇੰਨੀ ਸੌਖੀ ਨਹੀਂ ਸੀ। ਪਰ ਇਹਨਾਂ ਦੀ ਸਖਤ ਮਿਹਨਤ, ਗੁਰੂ ਮਹਾਰਾਜ ਦਾ ਆਸ਼ੀਰਵਾਦ, ਸੰਗਤ ਦੀਆਂ ਅਰਦਾਸਾਂ, ਸੰਗਤ ਦੇ ਪਿਆਰ ਅਤੇ ਜੋ ਇਹਨਾਂ ਦਾ ਦ੍ਰਿੜ ਇਰਾਦਾ ਸੀ, ਉਸ ਦੇ ਅੱਗੇ ਇਹ ਜੋ ਵੱਡੇ ਵੱਡੇ ਲੰਮੇ ਲੰਮੇ ਪੈਂਦੇ ਜੋ ਪੈਂਡੇ ਨੇ ਇਹਨਾਂ ਨੇ ਪੰਧ ਨੇ ਜੋ ਉਹ ਜੋ ਮਹੀਨਿਆਂ ਬੱਧੀ ਆਮ ਯਾਤਰੀ ਜੋ ਜਾਂਦਾ ਹੈ, ਤੇ ਇਹਨਾਂ ਨੇ ਕੁਝ ਹੀ ਦਿਨਾਂ ਦੇ ਵਿੱਚ ਉਹ ਕਰ ਵਿਖਾਇਆ। ਤੇ ਇਹ ਗੁਰੂ ਮਹਾਰਾਜ ਦੀ ਦਸਮ ਪਿਤਾ ਜੀ ਦੀ ਹੀ ਬਖਸ਼ਿਸ਼ ਹੈ ਇਹਨਾਂ ਦੇ ਉੱਪਰ, ਕਿਉਂਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਤੋਂ ਬਗੈਰ ਤਾਂ ਬੰਦੇ ਦਾ ਇੱਕ ਕਦਮ ਵੀ ਪੁੱਟਣਾ ਜਿਹੜਾ ਉਹ ਆਸਾਨ ਨਹੀਂ। ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਤਾਂ ਇਹਨਾਂ ਨੇ ਜਿਹੜੀ ਹੈ ਅੰਮ੍ਰਿਤਸਰ ਸਾਹਿਬ ਤੋਂ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਜੋ ਹੈ ਸੈਂਤੀ ਅਠੱਤੀ ਦਿਨਾਂ ਦੇ ਵਿੱਚ ਮੁਕੰਮਲ ਕੀਤੀ ਹੈ। ਸਾਈਕਲ ਆਮ ਬੰਦਾ ਵੀ ਚਲਾਉਂਦਾ ਹੈ, ਉਹ ਚਲਾਉਣਾ ਤਾਂ ਇੱਕ ਲੰਬਾ ਪੈਂਡਾ ਤੈਅ ਕਰਨਾ ਜ਼ਮੀਨ ਅਸਮਾਨ ਦਾ ਸਾਧ ਸੰਗਤ ਜੀ ਫਰਕ ਹੁੰਦਾ ਹੈ, ਤੇ ਇਹਨਾਂ ਨੇ ਇਹ ਫਰਕ ਮਿਟਾ ਦਿੱਤਾ। ਦੋ ਤਿੰਨ ਵਾਰੀ ਇਹ ਦਿੱਲੀ, ਦੋ ਵਾਰੀ ਤਾਂ ਕਿਸਾਨ ਮੋਰਚੇ ਦੌਰਾਨ ਗਏ, ਪਹਿਲਾਂ ਵੀ ਦਿੱਲੀ ਗਏ। ਪੰਦਰਾਂ ਸੋਲਾਂ ਦਿਨ ਦੀ ਪਹਿਲਾਂ ਇਹਨਾਂ ਨੇ ਨਸ਼ਿਆਂ ਦੇ ਵਿਰੁੱਧ ਇੱਕ ਯਾਤਰਾ ਮਜੀਠੇ ਤੋਂ ਆਰੰਭ ਕਰਕੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ, ਸਕੂਲਾਂ, ਕਸਬਿਆਂ ਤੇ ਸਾਰੇ ਪਾਸੇ ਹੁੰਦੇ ਹੋਏ ਇਹਨਾਂ ਨੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਸੀ, ਉਹ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਇਹਨਾਂ ਨੇ ਪਹਿਲਾਂ ਵੀ ਜੋ ਹੈ ਸੈਂਕੜੇ ਕਿਲੋਮੀਟਰ ਜਿਹੜੀ ਯਾਤਰਾ ਉਹ ਵੀ ਕੀਤੀ। ਇੱਥੋਂ ਭਾਵੇਂ ਇਹਨਾਂ ਨੂੰ ਅਨੰਦਪੁਰ ਸਾਹਿਬ ਜਾਣਾ ਹੋਵੇ, ਬਟਾਲੇ ਗੁਰੂ ਮਹਾਰਾਜ ਦੀ ਜੋ ਗੁਰੂ ਨਾਨਕ ਸਾਹਿਬ ਦਾ ਕੰਧ ਸਾਹਿਬ ਗੁਰਦੁਆਰਾ ਹੈ, ਬਾਬਾ ਬੁੱਢਾ ਸਾਹਿਬ ਦਾ ਰਮਦਾਸ ਹੈ, ਚਾਹੇ ਕਹਿ ਲਓ ਵੀ ਬਾਬਾ ਬੁੱਢਾ ਬੀੜ ਬਾਬਾ ਬੁੱਢਾ ਜੀ, ਤਰਨਤਾਰਨ ਸਾਹਿਬ, ਕਿਧਰੇ ਵੀ ਜਾਣਾ ਹੋਵੇ ਤਾਂ ਇਹ ਸਾਈਕਲ 'ਤੇ ਹੀ ਹਮੇਸ਼ਾ ਜਾਂਦੇ ਨੇ ਤੇ ਸਾਈਕਲ ਨੂੰ ਹੀ ਤਰਜੀਹ ਦਿੰਦੇ ਨੇ। ਸੱਚੇ ਪਾਤਸ਼ਾਹ ਇਹਨਾਂ 'ਤੇ ਆਪਣੀ ਕਿਰਪਾ ਇਸੇ ਤਰ੍ਹਾਂ ਹੀ ਬਣਾਈ ਰੱਖਣ, ਇਹ ਜੋ ਹੈ ਆਪਣਾ ਸਾਈਕਲ 'ਤੇ ਯਾਤਰਾ ਜਾਰੀ ਰੱਖਣ ਤੇ ਬਾਕੀਆਂ ਸੰਗਤਾਂ ਨੂੰ ਵੀ ਜੋ ਹੈ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਇਹ ਸਾਈਕਲ ਯਾਤਰਾ ਦੇ ਜਿੱਥੇ ਸਰੀਰਕ ਤੌਰ 'ਤੇ ਲਾਭ ਹੈ, ਵਿੱਤੀ ਵਿੱਤੀ ਵੀ ਲਾਭ ਹੈ, ਤੇ ਸਭ ਤੋਂ ਵੱਡਾ ਜਿਹੜਾ ਹੈ ਉਹ ਪੋਲੂਸ਼ਨ। ਪੋਲੂਸ਼ਨ ਜਿਹੜਾ ਬੰਦਾ ਸਾਈਕਲ ਚਲਾਉਂਦਾ ਹੈ ਉਹ ਆਟੋਮੈਟਿਕ ਹੀ ਜੋ ਹੈ ਪੋਲੂਸ਼ਨ ਘਟਾਉਣ ਦੇ ਵਿੱਚ ਜੋ ਹੈ ਪ੍ਰਦੂਸ਼ਣ ਘਟਾਉਣ ਦੇ ਵਿੱਚ ਹੈ ਆਪਣਾ ਯੋਗਦਾਨ ਪਾ ਰਿਹਾ ਹੈ। ਤੁਸੀਂ ਆਪ ਹਿਸਾਬ ਲਾਓ, ਜੇ ਸੈਂਕੜੇ ਕਿਲੋਮੀਟਰ ਬੰਦੇ ਨੂੰ ਕਿਸੇ ਬਾਈਕ 'ਤੇ ਜਾਣਾ ਹੋਵੇ ਜਾਂ ਕਿਸੇ ਗੱਡੀ 'ਤੇ ਜਾਣਾ ਹੋਵੇ ਤਾਂ ਹਜ਼ਾਰਾਂ ਲੱਖਾਂ ਰੁਪਏ ਦਾ ਤੇਲ ਪੈਟਰੋਲ ਜਿੱਥੇ ਫੂਕੇਗਾ, ਗੱਡੀ ਦੀ ਟੁੱਟ ਭੱਜ ਵੱਖਰੀ ਹੋਏਗੀ, ਤਾਂ ਜਿਹੜਾ ਉਸ ਦੇ ਵਿੱਚੋਂ ਨਿਕਲਣ ਵਾਲਾ ਜ਼ਹਿਰੀਲਾ ਧੂੰਆਂ, ਗੈਸਾਂ ਅਤੇ ਹੋਰ ਚੀਜ਼ਾਂ ਜਿਹੜੀਆਂ ਨੇ ਜੋ ਜਾਨਲੇਵਾ ਨੇ, ਉਹ ਉਸ ਤੋਂ ਵੀ ਜਿਹੜਾ ਹੈ ਇਹਨਾਂ ਨੇ ਸਾਈਕਲ ਨੂੰ ਚੁਣ ਕੇ ਬਹੁਤ ਜਿਹੜਾ ਪ੍ਰਦੂਸ਼ਣ ਮੁਕਤ ਜੋ ਆਪਣੀ ਧਰਤੀ ਰੱਖਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਨੂੰ ਸਾਡੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜੀ ਸ਼ੁਰੂ ਤੋਂ ਹੀ ਸਾਨੂੰ ਇਹ ਅੱਜ ਤੋਂ ਕਿੰਨੇ ਸੌ ਸਾਲ ਪਹਿਲਾਂ ਸੰਦੇਸ਼ ਦੇ ਗਏ ਸਨ। ਇਹਨਾਂ ਨੇ ਉਹਨਾਂ ਦੇ ਦਿੱਤੇ ਸੰਦੇਸ਼ਾਂ ਦੇ ਚੱਲਣ ਦੀ ਵੀ ਜਿਹੜੀ ਹੈ ਉਹ ਨਿਗੂਣੀ ਜਿਹੀ ਕੋਸ਼ਿਸ਼ ਕੀਤੀ ਹੈ। ਸੱਚੇ ਪਾਤਸ਼ਾਹ ਇਹਨਾਂ ਦੀ ਕੋਸ਼ਿਸ਼ ਨੂੰ ਭਾਗ ਲਾਉਣ ਅਤੇ ਜੋ ਹੈ ਸੰਸਾਰ ਦੇ ਵਿੱਚ ਖੁਸ਼ੀਆਂ ਵਰਤਣ। ਆਪਾਂ ਸਾਰੇ ਹੁਣ ਇਹਨਾਂ ਦੇ ਮੂੰਹੋਂ ਦੋ ਚਾਰ ਜਿਹੜੀਆਂ ਗੱਲਾਂ, ਇਹਨਾਂ ਦਾ ਜੀਵਨ ਦਾ ਤਜਰਬਾ, ਇਹਨਾਂ ਦੀ ਯਾਤਰਾ ਦਾ ਤਜਰਬਾ, ਉਹ ਵੀ ਸਾਰੇ ਸੁਣਾਂਗੇ। ਤੋ ਆਓ ਸਰਦਾਰ ਮੰਗਲ ਸਿੰਘ ਜੀ ਵੱਲ ਆਪਾਂ ਜੋ ਹੈ ਉਹ ਆਪਣਾ ਇਹਨਾਂ ਦੇ ਤਜਰਬੇ ਦੀਆਂ ਗੱਲਾਂ ਬਾਤਾਂ ਸੁਣੀਏ ਜੀ। ਹਾਂਜੀ, ਸਟਾਪ ਕਰੇ।
ਤੇ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਲਵਿੰਦਰ ਸਿੰਘ ਰੰਧਾਵਾ, ਜਨਰਲ ਸਕੱਤਰ, ਗੁਰਦੁਆਰਾ ਸਰਬ ਸਾਂਝੀ ਗੁਰਬਾਣੀ, ਹਾਊਸਿੰਗ ਬੋਰਡ ਕਲੋਨੀ, ਰਣਜੀਤ ਐਵਨਿਊ। ਇਹ ਉੱਥੋਂ ਦੇ ਸਰਦਾਰ ਮੰਗਲ ਸਿੰਘ ਜੀ ਮੁੱਖ ਸੇਵਾਦਾਰ ਨੇ। ਇਹਨਾਂ ਨੇ ਸਾਨੂੰ ਵੀ ਪ੍ਰੇਰਨਾ ਸਰੋਤ ਨੇ ਸਾਡੇ ਵਾਸਤੇ ਵੀ। ਇਹਨਾਂ ਨੇ ਪਿੱਛੇ ਜਦੋਂ ਕਿਸਾਨੀ ਸੰਘਰਸ਼ ਲੱਗਾ ਸੀ ਤੇ ਉਦੋਂ ਵੀ ਦੋ ਤਿੰਨ ਚੱਕਰ ਜਿਹੜੇ ਆ ਕਿਸਾਨੀ ਸੰਘਰਸ਼ ਦੇ ਵਿੱਚ ਸਾਈਕਲ ਤੇ ਹੀ ਉੱਥੇ ਪਹੁੰਚੇ ਸੀ। ਈਵਨ ਉੱਥੋਂ ਅੱਗੇ ਆਗਰਾ, ਗਵਾਲੀਅਰ ਤੱਕ ਵੀ ਸਾਈਕਲ ਤੇ ਗਏ ਸੀ। ਉੱਥੇ ਸਟੇਜ ਤੇ ਪ੍ਰਣ ਕਰਕੇ ਆਏ ਸੀ, ਬੋਲ ਕੇ ਆਏ ਸੀ। ਸਾਰਿਆਂ ਨੇ ਨੈਸ਼ਨਲ ਲੈਵਲ ਤੇ ਕੀ ਵਰਲਡ ਵਾਈਡ ਸਾਰਿਆਂ ਨੇ ਕਿਸਾਨੀ ਸੰਘਰਸ਼ ਦੇ ਵਿੱਚ ਕਿਸਾਨੀ ਸੰਘਰਸ਼ ਦੀ ਹਮਾਇਤ ਕੀਤੀ ਸੀ। ਇਹਨਾਂ ਦੇ ਮਨ ਦੀ ਇੱਛਾ ਸੀ ਕਿ ਜੇ ਸਤਿਗੁਰ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਮਿਹਰ ਕਰ ਦਿੰਦੇ ਆ ਕਿ ਤਿੰਨ ਕੁ ਜਿਹੜੇ ਕਾਲੇ ਕਾਨੂੰਨ ਨੇ ਵਾਪਸ ਹੋ ਜਾਂਦੇ ਆ, ਤੇ ਮੈਂ ਸਾਈਕਲ ਦੇ ਉੱਤੇ ਸ੍ਰੀ ਹਜੂਰ ਸਾਹਿਬ ਨੰਦੇੜ ਮਹਾਰਾਸ਼ਟਰ ਸਾਈਕਲ ਤੇ ਦਰਸ਼ਨ ਕਰਨ ਜਾਵਾਂਗਾ। ਪਿੱਛੇ ਵਿੱਚੋਂ ਕੁਛ ਇਹਨਾਂ ਨੂੰ ਵੇਲ ਨਹੀਂ ਮਿਲਿਆ, ਨੌਕਰੀ ਮਿਲ ਗਈ ਵਿੱਚੋਂ, ਫਿਰ ਕਰਦਿਆਂ ਕਰਦਿਆਂ ਹੁਣ ਆਣ ਕੇ ਕੁਛ ਇਹਨਾਂ ਦਾ ਰੁਝੇਵਾਂ ਜਿਹੜਾ ਉਹ ਘਟਿਆ ਸੀ। ਹੁਣ ਇਹਨਾਂ ਨੇ ਉਪਰਾਲਾ ਕੀਤਾ ਤੇ ਪਿੱਛੇ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਤੋਂ ਇਹਨਾਂ ਨੇ ਯਾਤਰਾ ਆਰੰਭ ਕੀਤੀ ਸੀ। ਇਹ ਜਿਹੜੀ ਅਲੱਗ-ਅਲੱਗ ਪੜਾਵਾਂ ਤੋਂ ਹੁੰਦੇ ਹੋਏ ਸ੍ਰੀ ਹਜੂਰ ਸਾਹਿਬ ਨੰਦੇੜ ਮਹਾਰਾਸ਼ਟਰ, ਉੱਥੋਂ ਦਰਸ਼ਨ ਕਰਕੇ ਵਾਪਸ ਆਣ ਕੇ ਪੰਜਾਬ ਦੇ ਵਿੱਚ ਵੀ ਕੁਛ ਚੰਦ ਜਿਹੜੇ ਇਤਿਹਾਸਕ ਸਥਾਨ ਨੇ, ਮਾਛੀਵਾੜਾ ਸਾਹਿਬ ਅਤੇ ਹੋਰ ਵੀ ਇਤਿਹਾਸਕ ਸਥਾਨਾਂ ਤੇ ਦਰਸ਼ਨ ਦਿਦਾਰੇ ਕਰਦੇ ਹੋਏ ਅੱਜ ਇਹ ਅੰਮ੍ਰਿਤਸਰ ਪਹੁੰਚੇ ਨੇ। ਅਸੀਂ ਆਪਣੀ ਕਮੇਟੀ ਵੱਲੋਂ, ਸਮੂਹ ਹਾਊਸਿੰਗ ਬੋਰਡ ਕਲੋਨੀ ਦੀ ਸਾਧ ਸੰਗਤ ਵੱਲੋਂ, ਇਲਾਕੇ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਸ ਉਮਰ ਦੇ ਵਿੱਚ ਬਹੁਤ ਵੱਡਾ ਉਪਰਾਲਾ ਕੀਤਾ। ਜਿੱਥੇ ਇਹਨਾਂ ਸੁੱਖਣਾ ਪੂਰੀ ਕੀਤੀ ਹੈ, ਉੱਥੇ ਇਹਨਾਂ ਨੇ ਇਹ ਨਸ਼ੇ ਨੂੰ ਲੈ ਕੇ ਵੀ ਜਾਗਰੂਕ ਕਰਦਿਆਂ ਹੋਇਆ ਇਹ ਯਾਤਰਾ ਕੀਤੀ ਹੈ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਇਹਨਾਂ ਵੱਲ ਵੇਖ ਕੇ ਪ੍ਰੇਰਨਾ ਸਰੋਤ ਬਣਨ ਇਹ ਉਹਨਾਂ ਦੇ ਤੇ ਨਸ਼ੇ ਤੋਂ ਦੂਰ ਹੋ ਜਾਣ। ਤੇ ਸਾਈਕਲ ਯਾਤਰਾ, ਸਾਈਕਲ ਜਿਹੜਾ ਵਾ ਉਹਨੂੰ ਚਲਾਉਣਾ ਚਾਹੀਦਾ, ਜਿਹਦੇ ਨਾਲ ਤੰਦਰੁਸਤੀ ਵੀ ਆਉਂਦੀ ਆ, ਸਿਹਤ ਵੀ ਠੀਕ ਰਹਿੰਦੀ ਹੈ, ਵਾਤਾਵਰਨ ਜਿਹੜਾ ਉਹ ਪੋਲਿਊਸ਼ਨ ਹੋਣ ਤੋਂ ਬਚਦਾ ਹੈ।